इसका मुख्य एजेंडा और उद्देश्य 5 अप्रैल 2022 को श्री sunil jakhar द्वारा न केवल भारत के बल्कि संपूर्ण विश्व के दलित समाज के विरुद्ध एक अपमानजनक टिप्पणी करने के विरुद्ध ये मीटिंग की गई थी और रोष प्रकट करने के लिए भी ये मीटिंग की गई थी punjab सरकार के विरुद्ध कि 5 अप्रैल से अब तक एक महीने से ज़्यादा समय हो चुका है, punjab सरकार ने इस मामले में अभी तक SC ST act के अंतर्गत कोई पर्चा दर्ज नहीं किया है और ना ही श्री sunil jakhar के खिलाफ कोई कार्रवाई की है। तो ये रोष प्रदर्शन करने के लिए और भविष्य में सरकार के विरुद्ध आंदोलन करने के लिए, उसका एक्शन प्लान बनाने के लिए आज ये संपूर्ण दलित समाज के भिन्न भिन्न संगठनों द्वारा ये मीटिंग यहाँ पर की गई है और ये निर्णय लिया गया है कि 21 तारीख तक यदि punjab की सरकार श्री sunil jakhar के खिलाफ पर्चा दर्ज करके उनको गिरफ्तार नहीं करती है, उनको जेल में नहीं भेजती है, तो punjab बंद का ऐलान किया जाएगा और ये आंदोलन सड़कों पर उतरेगा।
ਕਹਿਣਾ ਇਹ ਚਾਹੁੰਦੇ ਆ ਭਾਈ, ਬਹੁਤ ਵੱਡਾ ਕ੍ਰਾਈਮ ਕਰਕੇ, ਜੁਰਮ ਕਰਕੇ ਦੋ ਸ਼ਬਦ ਕਹਿ ਦੇਣੇ ਮੈਂ ਮਾਫੀ ਮੰਗਦਾ, ਇੱਦਾਂ ਨਹੀਂ ਕੰਮ ਚੱਲਦਾ। ਇਹ ਤੋਹੀਨ ਪੂਰੇ ਵਿਸ਼ਵ ਦੇ ਅੰਦਰ ਰਹਿੰਦੇ ਵੱਡੀ ਗਿਣਤੀ ਦੇ ਵਿੱਚ ਬਾਬਾ ਸਾਹਿਬ ਦੇ ਪੈਰੋਕਾਰਾਂ ਦੀ ਹੈ, ਦਲਿਤ ਸਮਾਜ ਦੀ ਹੈ। ਐਡੀ ਗਿਰੀ ਹੋਈ ਮਾਨਸਿਕਤਾ, ਜਦੋਂ ਅੱਜ ਮਾਡਰਨ ਯੁੱਗ ਹੈ, ਲੋਕ ਚੰਦ 'ਤੇ ਪਹੁੰਚ ਗਏ ਔਰ ਤੁਸੀਂ ਅਜਿਹੇ ਸ਼ਬਦਾਂ ਦਾ ਇਸਤੇਮਾਲ ਕਰਦੇ ਹੋ ਕਿ ਇਹ ਲੋਕ ਪੈਰਾਂ 'ਚ ਹੀ ਚੰਗੇ ਲੱਗਦੇ ਆ, ਇਹ ਪੈਰਾਂ ਦੀ ਜੁੱਤੀ ਹੈ, ਇਹਨਾਂ ਨੂੰ ਜੇ ਸਿਰ 'ਤੇ ਬਿਠਾ ਲਈਏ ਪਰੇਸ਼ਾਨ ਕਰਦੇ ਆ, ਤੇ ਇਹ ਤੋਂ ਘਿਨਾਉਣੀ ਕੋਈ ਹਰਕਤ ਜਾਂ ਮਾਨਸਿਕਤਾ ਹੋ ਨਹੀਂ ਸਕਦੀ। ਸੋ ਇਹ ਮਾਮਲਾ ਕਾਫੀ ਸੁਲਗਦਾ ਰਿਹਾ, ਲੇਕਿਨ ਪਿੱਛੇ ਦਿਨੀ ਜਦੋਂ ਪੁਲਿਸ ਵੱਲੋਂ ਇਹ ਕਲੀਨ ਚਿੱਟ ਦੇ ਦਿੱਤੀ ਬਈ sunil jakhar ਦੇ ਖਿਲਾਫ ਕੋਈ ਕਾਰਵਾਈ ਨਹੀਂ, ਅਸੀਂ ਕਲੀਨ ਚਿੱਟ ਦਿੱਤੀ ਆ, ਮਤਲਬ ਉਹਨੂੰ ਗੁਨਾਹਾਂ ਤੋਂ ਪਰੇ ਕਰ ਦਿੱਤਾ। ਤੇ ਉੱਥੇ ਜਾ ਕੇ ਚਲੇ ਗਏ ਬਨਾਰਸ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਦੇ ਵਿੱਚ ਜਾ ਕੇ ਮਾਫੀ, ਤੇ ਉਹਦੇ ਨਾਲ ਸਮਾਜ ਦੀ ਤਸੱਲੀ ਨਹੀਂ ਹੈ। ਸਮਾਜ ਦੀ ਤਸੱਲੀ ਤੇ ਇਹ ਹੈ ਕਿ ਭਾਈ ਉਹਨੇ ਬਹੁਤ ਵੱਡਾ ਸਮਾਜ ਨੂੰ ਤੋਹੀਨ ਕੀਤੀ ਹੈ, ਜਲੀਲ ਕੀਤਾ, ਬੇਇੱਜ਼ਤ ਕੀਤਾ, ਉਹਦੇ ਖਿਲਾਫ SC ST act ਦੇ ਅਕੋਰਡਿੰਗ ਕਾਰਵਾਈ ਬਣਦੀ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ। ਮੈਂ ਦਾਸ ਜੱਸੀ ਤੱਲਣ, punjab ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ। ਸੋ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ludhiana ਦੇ ਵਿੱਚ ਸਰਕਟ ਹਾਊਸ ਵਿੱਚ ਕੀਤੀ ਗਈ, ਜਿਸ ਵਿੱਚ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਵਿਸ਼ੇਸ਼ ਤੌਰ ਦੇ ਉੱਪਰ ਜਿਹੜਾ ਇਹਨਾਂ ਦੀ ਰਹਿਨੁਮਾਈ ਦੇ ਵਿੱਚ DGP ਜਿਹੜੇ ਸਾਬਕਾ ਹਿਮਾਚਲ ਪ੍ਰਿਥਵੀ ਰਾਜ ਚੌਹਾਨ ਸਾਹਿਬ, ਕਿਉਂਕਿ ਇਹ ਸਾਡੇ ਜਿਹੜੇ ਸਮਾਜ ਦੇ ਪਹਿਲੀ ਵਾਰੀ ਇਤਿਹਾਸ ਵਿੱਚ ਲਿਖਿਆ ਜਾਣਾ ਵੀ ਏਡੇ ਵੱਡੇ ਰੈਂਕ ਤੋਂ ਉੱਪਰ ਸਮਾਜ ਦਾ ਜਿਹੜਾ ਦਰਦ ਇਹ ਇਹਨਾਂ ਨੇ ਸਮਝਿਆ, ਸੋ ਸਮਾਜ ਦੇ ਨਾਲ ਇਹ ਖੜ੍ਹੇ ਹੋਏ ਆ।
ਸੋ sunil jakhar ਜਿਹੜਾ ਇੱਕ ਮਨੂਵਾਦੀ ਜਿਹੜਾ ਅਨਸਰ ਆ, ਜੋ ਅਜੇ ਤੱਕ ਵੀ ਉਹਨੇ ਜਿਹੜਾ ਮਾਫੀ ਲਫ਼ਜ਼ ਆ ਉਹ ਨਹੀਂ ਵਰਤਿਆ। ਉਸ ਨੂੰ ਇਹ ਲੱਗਦਾ ਵੀ ਆਹ ਜੋ ਲਫ਼ਜ਼ ਉਹਨੇ ਬੋਲੇ ਆ ਉਹ ਸਾਡੇ ਸਾਰੇ ਸਮਾਜ ਨੂੰ ਜਿਹੜਾ ਸਮਾਜ ਨੂੰ ਬੋਲੇ ਆ, ਪਰ ਅਜੇ ਤੱਕ ਵੀ ਉਹ ਕਹਿੰਦਾ ਵੀ ਮੈਂ ਕਿਸੇ ਨੂੰ ਬੋਲੇ ਨਹੀਂ। ਉਹ ਵੀਡੀਓ ਦੇਖਿਓ, ਸਾਰੇ ਸੋਸ਼ਲ ਮੀਡੀਆ 'ਤੇ ਚੱਲੀ ਆ, ਜਿਸ ਵਿੱਚ ਸਿੱਧੇ ਤੌਰ ਦੇ ਉੱਪਰ ਸਾਡੇ ਸਮਾਜ ਨੂੰ ਜਿਹੜਾ ਟੌਰਚਰ ਕੀਤਾ, ਉਹਦਾ ਜਵਾਬ ਜਿਹੜਾ ਮੂੰਹ ਤੋੜ ਜਵਾਬ ਜਿਹੜਾ ਸਾਡਾ ਪੂਰਾ ਰਵਿਦਾਸੀਆ ਸਮਾਜ, ਵਾਲਮੀਕ ਸਮਾਜ ਅਤੇ ਕਬੀਰ ਪੰਥ ਸਾਰੇ ਸਮਾਜ ਨਾਲ ਮਿਲ ਕੇ ਦੇਵਾਂਗੇ, ਕਿਉਂਕਿ ਇੱਦਾਂ ਦੇ ਮਾੜੇ ਅਨਸਰ ਨੂੰ ਜਿਹੜਾ ਲੋਕ ਅਜੇ ਤੱਕ ਵੀ ਮਾੜੇ ਨੂੰ ਮਾੜਾ ਨਹੀਂ ਕਹਿੰਦੇ। ਪਰ ਪੁਲਿਸ ਜਿਹੜੀ ਸਾਡੇ ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਆ, ਉਹ ਕਿਤੇ ਉਹਨਾਂ ਦੀ ਜਿਹੜੀ ਸੀਕ੍ਰੇਸੀ ਪ੍ਰਾਈਵੇਸੀ ਜਿਹੜੀ ਰਿਪੋਰਟ ਹੋਣੀ ਆ ਉਹ ਕਿਤੇ ਲੀਕ ਹੋ ਗਈ। ਲੀਕ ਤੋਂ ਬਾਅਦ ਇਹਨਾਂ ਨੇ ਦੱਸਤਾ ਵੀ ਕਿਉਂਕਿ ਰਿਪੋਰਟ ਦੇ ਵਿੱਚ ਲਿਖਿਆ ਸੀਗਾ ਵੀ ਇਹ ਬੰਦੇ ਦੇ ਉੱਪਰ ਕੋਈ ਆਫੈਂਸ ਨਹੀਂ ਬਣਦਾ, ਪਰ SC act ਜਿਹੜਾ ਉਸ ਦੇ ਉੱਪਰ ਲੱਗਦਾ ਸੀ। ਪਰ ਅੱਜ ਤੱਕ ਮਹਿਸੂਸ ਇਹ ਹੋ ਰਿਹਾ ਵੀ ਜਿਹੜੀ ਆਮ ਆਦਮੀ ਸਰਕਾਰ ਆ, ਇੱਕ ਹਾਰਿਆ ਬੰਦਾ ਜਿਹੜਾ ਕਾਂਗਰਸ ਦਾ ਡਿਫੀਟਡ ਬੰਦਾ, ਜਿਹਨੂੰ ਕਾਂਗਰਸ ਪਾਰਟੀ ਨੇ ਵੀ 2 ਸਾਲ ਲਈ ਬਾਹਰ ਕੱਢਿਆ ਅਤੇ ਉਹਦੀ ਸਾਰੀਆਂ ਜਿਹੜੀਆਂ ਪਾਵਰਾਂ ਖੋਹ ਲਈਆਂ, ਇੱਦਾਂ ਦੇ ਮਾੜੇ ਅਨਸਰ ਨੂੰ ਬਚਾਉਣ ਵਾਸਤੇ ਵੀ ਜਿਹੜੀ ਆ ਅੱਜ ਆਮ ਆਦਮੀ ਪਾਰਟੀ ਸਰਕਾਰ ਲੱਗੀ ਆ। ਪਰ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਇਹ ਜਿਹੜਾ ਮਜ਼ਾਕ ਬਣਾ ਕੇ ਰੱਖਿਆ, ਜੋ ਧਾਰਾਵਾਂ ਬਣਦੀਆਂ ਸੀਗੀਆਂ, ਇਹਨਾਂ ਨੇ ਅੱਜ ਹਾਈ ਕੋਰਟ ਦਾ ਹਵਾਲਾ ਦਿੱਤਾ ਵੀ ਅੱਜ ਹਾਈ ਕੋਰਟ ਦੇ ਵਿੱਚ ਜੋ ਅਮੈਂਡਮੈਂਟ ਹੋਈ ਆ ਵੀ ਜਿਹੜਾ ਸਿੱਧਾ ਕਿਸੇ ਨੂੰ ਕਿਹਾ ਹੋਵੇ ਉਹੀ ਦਵੇ। ਦੇਖੋ ਕਿਹਾ ਕਿਹਨੂੰ ਆ, ਸਮਾਜ ਨੂੰ ਕਿਹਾ ਤੇ ਸਮਾਜ ਨੇ ਐਪਲੀਕੇਸ਼ਨ ਦੇਣੀ ਆ। ਇਹ ਜਾਣ ਬੁੱਝ ਕੇ ਜਿਹੜਾ ਚੰਨੀ ਸਾਹਿਬ ਚੰਨੀ ਸਾਹਿਬ ਕਰੀ ਜਾਂਦੇ, ਕਿਉਂਕਿ ਜਿਹੜਾ ਚੰਨੀ ਸਾਹਿਬ ਨੂੰ ਮੋਹਰਾ ਬਣਾ ਕੇ ਸਮਾਜ ਨੂੰ ਉਹਨਾਂ ਨੇ ਕਿਹਾ ਨੀਵਾਂ ਦਿਖਾ ਲਿਆ ਤੇ ਸਮਾਜ ਨੇ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਹੈੱਡਕੁਆਟਰਾਂ ਦੇ ਉੱਪਰ SSP commissionerate ਦੇ ਉੱਪਰ ਮੰਗ ਪੱਤਰ ਦਿੱਤੇ ਆ, ਪਰ ਪਰਚਾ ਜਿਹੜਾ ਇਹਨਾਂ ਨੇ ਦਰਜ ਨਹੀਂ ਕੀਤਾ। ਸੋ ਅੱਜ ਜਿਹੜੀ ਮੀਟਿੰਗ ਕੀਤੀ ਗਈ ਉਸ ਵਿੱਚ ਜਿਹੜਾ ਵਿਸ਼ੇਸ਼ ਫੈਸਲਾ ਲਿਆ ਵੀ 10 ਦਿਨ ਜੇਕਰ ਫੈਸਲਾ ਨਾ ਹੋਇਆ ਤੇ ਪੂਰੇ ਪੰਜਾਬ ਦੇ ਵਿੱਚ ਟ੍ਰੇਨਾਂ ਅਤੇ ਨੈਸ਼ਨਲ ਹਾਈਵੇ ਜਿਹੜਾ ਉਹ ਬੰਦ ਕਰਾਂਗੇ।